ਹਾਂਜੀ ਸਰਪੰਚ ਸਾਹਿਬ, ਕੀ ਹਾਲ ਆ ਹੁਣ?
ਠੀਕ ਆ ਸਰ ਹੁਣ।
ਪਹਿਲਾਂ ਨਾਲੋਂ ਸਿਹਤ ਚੰਗੀ ਆ?
ਹਾਂਜੀ, ਬਚ ਗਏ ਆ ਜੀ।
ਚਲੋ, ਉਹ ਸਤਿਗੁਰ ਦਾ ਭਲਾ ਜੀ।
ਹਾਂਜੀ।
ਹੋਰ ਸਭ ਠੀਕ ਆ ਨਾ ਹੁਣ?
ਹਾਂਜੀ ਹਾਂਜੀ।
ਕੋ- ਕੋਈ ਦਰਦ ਤੇ ਨਹੀਂ ਹੋ ਰਹੀ ਕੋਈ?
ਉਹਨੇ ਚਲੋ ਹੁਣ ਮੈਡੀਸਨ ਖਾਈ ਦੀ ਆ, ਜੇ ਦਰਦ ਤੇ ਨਹੀਂ ਕੋਈ ਖਾਸ।
ਠੀਕ ਆ, ਤੇ ਮੈਂ ਬਿਆਨ ਦਰਜ ਕਰਨਾ ਸੀ ਤੁਹਾਡਾ, ਤੇ ਕਿੱਦਾਂ ਲਿਖ ਸਕਦੇ ਹੋ?
ਹਾਂਜੀ।
ਅੱਛਾ, ਮੈਨੂੰ ਦੱਸੋ ਕਿ ਕੌਣ ਸੀ ਮੁੰਡੇ ਉਹ ਫਿਰ ਜਿਨ੍ਹਾਂ ਨੇ ਨੁਕਸਾਨ ਕੀਤਾ ਤੁਹਾਡਾ?
ਇੱਕ ਤਾਂ ਜੀ ਪਿੰਡ ਦਾ ਸੀਗਾ।
ਅੱਛਾ, ਕੀ ਨਾਮ ਕੀ ਹੈ ਤੁਹਾਡੇ ਮੁੰਡੇ ਦਾ?
ਨਾਮ ਹੈ ਸੰਦੀਪ।
ਸੰਦੀਪ ਸਿੰਘ, ਪੁੱਤਰ?
ਪੁੱਤਰ ਸ਼ਿੰਗਾਰਾ ਸਿੰਘ।
ਸ਼ਿੰਗਾਰਾ ਸਿੰਘ। ਅੱਛਾ, ਹੋਰ ਕਿਹੜਾ ਸੀ ਨਾਲ?
ਇੱਕ ਨਾਲ ਦੇ ਪਿੰਡ ਦਾ ਸੀ ਜੀ।
ਹੂੰ, ਕੀ ਨਾਮ ਉਹਦਾ?
ਉਹਨਾਂ ਦਾ ਜੀ ਗੋਰਾ।
ਠੀਕ ਹੈ, ਇਹਦੇ ਪਿਤਾ ਦਾ ਕੀ ਨਾਮ ਹੈ?
ਇਹਦੇ ਪਿਓ ਦਾ ਨਾਂ ਜੀ ਮੰਗਾ।
ਓਕੇ।
ਤੇ ਦੋ ਬੰਦੇ ਨਾਲ ਉਹਨਾਂ ਦੇ ਪੀਣ ਵਾਲੇ ਸੀ। ਇਹ ਦੋ ਬੰਦੇ ਚਿੱਟਾ ਵੇਚਦੇ ਆ ਜੀ।
ਓਕੇ, ਉਹਨਾਂ ਦਾ ਨਾਮ ਪਤਾ ਜੇ?
ਨਹੀਂ, ਉਹਨਾਂ ਦਾ ਨਾਂ ਨਹੀਂ ਪਤਾ ਜੀ, ਉਹਨਾਂ ਉਹਨਾਂ ਦੇ ਨਾਲ ਹੀ ਰਹਿੰਦੇ ਆ।
ਠੀਕ ਹੈ।
ਤੇ ਇਹ ਉਹ ਚਿੱਟਾ ਪੀਂਦੇ ਆ ਤੇ ਇਹ ਵੇਚਦੇ ਆ। ਤੇ ਇੱਕ ਦੋ
ਤੇ ਕੀ ਗੱਲ ਕੀ ਹੋਈ ਹੈ, ਕਿਉਂ ਇਹ ਤਕਰਾਰ ਹੋਈ ਹੈ ਤੁਹਾਡੇ ਨਾਲ, ਕਿਉਂ ਉਹਨਾਂ ਨੇ ਹਮਲਾ ਕੀਤਾ ਹੈ?
ਜਨਾਬ, ਇਹਨਾਂ ਨੂੰ ਮੈਂ ਬੜੀ ਵਾਰੀ ਸਮਝਾਇਆ ਆਪਣੇ ਪਿੰਡ ਵਾਲੇ ਨੂੰ ਵੀ ਕਿ ਜਿਹੜਾ ਤੂੰ ਚਿੱਟੇ ਦਾ ਕੰਮ ਕਰਦਾ ਵਾ, ਇਹ ਛੱਡ ਦੇ।
ਅੱਛਾ ਜੀ। ਅੱਛਾ।
ਪਰ ਇਹ ਮੰਨਦਾ ਨਹੀਂ ਮੇਰੀ ਗੱਲ ਨੂੰ। ਮੈਂ ਇਹਨੂੰ ਬੜਾ ਸਮਝਾਇਆ ਕਿ ਕਾ- ਕਾਰੋਬਾਰ ਹੋਰ ਬੜੇ ਨੇ, ਹੋਰ ਕੋਈ ਕਰ ਲਾ ਤੂੰ, ਕਿ ਆਪਾਂ ਪੰਜਾਬ ਨੂੰ ਚਿੱਟਾ ਮੁਕਤ ਕਰਨਾ ਵਾ।
ਬਿਲਕੁਲ। ਜ਼ਰੂਰ ਜ਼ਰੂਰ, ਚੰਗੀ ਸੋਚ ਹੈ।
ਤੇ ਜੇ ਇਹ ਆਪਾਂ ਤਾਂ ਹੀ ਕਰ ਸਕਦੇ ਹਾਂ ਜੇ ਆਪਾਂ ਪਿੰਡ ਪਿੰਡ ਦੇ ਵਿੱਚ ਇਹ ਤੋਂ ਲੋਕਾਂ ਨੂੰ ਜਾਗਰਤ ਕਰਾਂਗੇ, ਲੋਕਾਂ ਨੂੰ ਸੁਝਾਅ ਦੇਵਾਂਗੇ ਕਿ ਇਹ ਨਸ਼ਾ ਜਿਹੜਾ ਬਹੁਤ ਮਾੜਾ, ਜਵਾਨੀਆਂ ਲਈ ਖਾ ਚੱਲਿਆ ਵਾ ਇਹ।
ਬਿਲਕੁਲ।
ਪਰ ਉਹ ਇਸ ਗੱਲ ਨੂੰ ਮੰਨਦੇ ਨਹੀਂ ਹੁੰਦੇ। ਤੇ ਅੱਗੇ ਵੀ ਮੈਨੂੰ ਇੱਕ ਦੋ ਵਾਰੀ ਉਹਨਾਂ ਧਮਕੀਆਂ ਦਿੱਤਾ ਕਿ ਤੈਨੂੰ ਅਸੀਂ ਮਾਰਨਾ ਵਾ। ਤਾਂ ਮੈਂ ਕਹਿਣਾ ਕਿ ਚਲ ਕੋਈ ਨਹੀਂ, ਜਦੋਂ ਬੰਦਾ ਕਿਸੇ ਨੂੰ ਕੋਈ ਕਵੇ ਨਾ ਚੰਗੀ ਗੱਲ ਤੇ ਉਹਨੂੰ ਚੰਗੀ ਲੱਗਦੀ ਨੀ ਗੀ।
ਬਿਲਕੁਲ ਜੀ, ਬਿਲਕੁਲ।
ਤੇ ਇਹ ਗੱਲਬਾਤ ਹੋਈ ਜੇ ਤੇ ਉਹਨਾਂ ਫਿਰ ਦੋ ਅਣਪਛਾਤੇ ਬੰਦੇ ਸੀ, ਉਹਨਾਂ ਦੀ ਮੈਨੂੰ ਪਛਾਣ ਨਹੀਂ ਜੀ ਹੈਗੀ।
ਠੀਕ ਹੈ।
ਤੇ ਮੈਂ ਮੋਟਰ ਤੋਂ ਆ ਰਿਹਾ ਸੀ ਤੇ ਇਹਨਾਂ ਮੇਰਾ ਰਾਹ 'ਚ ਰਸਤਾ ਘੇਰ ਲਿਆ।
ਹੂੰ। ਅੱਛਾ ਜੀ।
ਤੇ ਫਿਰ ਇਹਨਾਂ ਮੈਨੂੰ ਕੁੱਟਿਆ ਵਾ ਬਾਈ।
ਠੀਕ ਹੈ।
ਹਾਂਜੀ।
ਕੋਈ ਬਚਾਉਣ ਵਾਲਾ ਨਹੀਂ ਆਇਆ ਤੁਹਾਡੇ ਕੋਲ ਉਦੋਂ?
ਨਹੀਂ ਜੀ, ਮੈਂ ਇਕੱਲਾ ਸੀਗਾ ਉਦੋਂ।
ਯਾਰ ਆਏ ਨਹੀਂ ਤੇਰੇ ਬੰਦੇ?
ਆ ਜਾਂਦੇ ਆ ਯਾਰ, ਸਬਰ ਕਰ ਲਾ ਹੁਣ।
ਯਾਰ ਤੈਨੂੰ ਮੈਂ ਤਾਈਓ ਆਨਾ ਵਾ ਕਿ ਪੈਸੇ ਨਾ ਐਡਵਾਂਸ ਦਿਆ ਕਰਕੇ ਨੂੰ।
ਉਹ ਪਹਿਲਾਂ ਪੈਸੇ ਦੇਈਏ ਤੇ ਮਾਲ ਚੰਗਾ ਦੇ ਕੇ ਜਾਂਦੇ, ਤਾਂ ਕਰਕੇ ਮੈਂ ਪਹਿਲਾਂ ਪੈਸੇ ਦੇ ਦਿੰਦਾ ਉਹਨਾਂ ਨੂੰ।
ਹੁਣ ਮੈਂ ਕੀ ਕਰਾਂ ਯਾਰ?
ਕੋਈ ਨਹੀਂ, ਆ ਜਾਂਦੇ ਆ, ਸਬਰ ਕਰ ਲਾ। ਹਾਂ, ਜੇ ਪੈਸੇ ਨਾ ਪਹਿਲਾਂ ਦਈਏ, ਐਵੇਂ ਆਟਾ ਜਿਹਾ ਦੇ ਕੇ ਜਾਂਦੇ ਆ, ਫਿਰ ਐਵੇਂ ਜ਼ਿਆਦਾ ਦਿਨ ਸਰੀਰ ਟੁੱਟਦਾ ਰਹਿਣਾ। ਆ ਜਾਣਗੇ ਹੁਣ ਤੇ ਵਧੀਆ ਗੱਲ ਆ।
ਆ ਗਏ ਹੀ ਜਾਂਦੇ।
ਆ ਹੀ ਗਏ ਉਸਤਾਦ ਜੀ। ਵਧੀਆ ਵਧੀਆ ਵਧੀਆ। ਉਸਤਾਦ ਜੀ ਆ ਗਏ ਜੇ?
ਓਏ ਬਸ ਬਸ।
ਯਾਰ ਬੜਾ ਟਾਈਮ ਲਾਤਾ।
ਉਹ ਯਾਰ ਮਾਲ ਦੇਣਾ ਸੀਗਾ ਪਿੱਛੇ।
ਮੋਟੇ ਦਾ ਸਰੀਰ ਟੁੱਟੀ ਜਾਂਦਾ, ਬੜੇ ਚਿਰ ਦਾ ਰੌਲਾ ਪਾਇਆ ਯਾਰ ਇਹਨੇ। ਦਓ ਇਹਨੂੰ ਪਹਿਲਾਂ ਯਾਰ ਸਮਾਨ।
ਲੈ ਨਜ਼ਾਰੇ ਕਰਦਾ ਗੱਡੀ।
ਹਾਂ।
ਔਖਾ ਹੋਇਆ ਪਿਆ ਯਾਰ ਇਹਦਾ ਸਵੇਰ ਦਾ।
ਠੀਕ ਵਾ ਸੈੱਟ ਹੋਣਾ।
ਉਹ ਸੰਦੀਪ, ਆ ਕੀੜਿਆਂ ਕੰਮ ਕਰਨ ਤੋਂ
ਉਹ ਤੈਨੂੰ ਵੀ ਤਕਲੀਫ ਆ?
ਉਹ ਤਕਲੀਫ, ਉਹ ਤੂੰ ਘਰਾਂ ਦੇ ਘਾਟਿਆਂ ਬਰਬਾਦ ਕਰਨ, ਜਵਾਨੀਆਂ ਖਾ ਲੀਆਂ ਤੂੰ ਸਾਰਿਆਂ ਦੀਆਂ।
ਉਹ ਤੂੰ ਆਪਣੇ ਕੰਮ ਨਾਲ ਮਤਲਬ ਰੱਖਿਆ ਕਰ, ਸਾਨੂੰ ਸਾਡਾ ਕੰਮ ਕਰਨ ਦੇ।
ਸਾਡੇ ਕੰਮ ਵਿੱਚ ਨਾ ਤੂੰ
ਮੈਂ ਪਿੰਡ ਦਾ ਸਰਪੰਚ ਵਾਂ, ਮੇਰੀ ਜ਼ਿੰਮੇਵਾਰੀ ਆ ਰੋਕਣ ਦੀ ਇਹ ਕੰਮ ਤੋਂ।
ਸਰਪੰਚ ਤੂੰ ਪਿੰਡ ਦਾ ਘਰੇ ਹੂੰ ਆਪਣੇ ਤੂੰ ਹੈ।
ਓਏ ਹੱਥ ਨਾ ਲਾਵੀਂ।
ਸਾਡੇ ਕੰਮ ਵਿੱਚ ਨਾ ਤੂੰ ਦੱਸਾਂ ਮੈਨੂੰ। ਕੀ ਕਰ ਲੂ ਤੂੰ?
ਦੱਸ ਦੂੰ ਫਿਰ ਮੈਂ ਕੀ ਕਰਨਾ ਵਾ।
ਕਰ ਲਈ ਜੋ ਕਰਨਾ।
ਕਰ ਦੂੰ ਮੈਂ ਜੋ ਮੈਂ ਕਰਨਾ।
ਵੇਲਾ ਵੱਡੇ ਬਦਮਾਸ਼ ਨੂੰ ਤੇਰੇ ਸਰਪੰਚ ਦਾ ਹੈ।
ਓਏ, ਸਾਰਾ ਕੁਝ ਕਰਨ ਜਾਣਦੇ ਆ, ਠੀਕ ਆ?
ਸਾਡੇ ਕੰਮ ਵਿੱਚ ਨਾ ਤੂੰ ਆਖਿਆ ਮੈਂ।
ਓਏ ਉਹ ਟਕਿਆਰਾ ਟਕਿਆਰਾ, ਤੈਨੂੰ ਮੈਂ ਜਾਣਦਾ ਤੇ ਤੇਰੀ ਔਕਾਤ ਨੂੰ ਵੀ। ਉਹ ਮਾਂ ਪਿਓ ਉਹ ਮਾਂ ਪਿਓ ਤੇਰਾ ਦਿਹਾੜੀਆਂ ਕਰਦਾ ਫਿਰ ਗੱਲਾਂ ਮਾਰਦਾ ਤੂੰ ਮੇਰੇ ਨਾਲ ਆਣ ਕੇ।
ਵੇਖ ਲਈ ਤੈਨੂੰ ਮੈਂ ਕਿੱਡਾ ਬਦਮਾਸ਼ ਤੂੰ। ਇਹ ਗੱਲ ਨੀ ਤੇਰਾ ਕਰਨਾ ਤੇਰਾ ਇਲਾਜ ਤੇਰਾ ਵੀ ਹੁਣ।
ਹੈਂ, ਭੁੱਲਿਆ ਤੈਨੂੰ ਵੱਡੇ ਬਦਮਾਸ਼ ਨੂੰ ਮੈਂ।
ਤੂੰ ਵੱਡਾ, ਤੂੰ ਬੜਾ ਸ਼ਾਹੂਕਾਰ ਹੈ।
ਤੂੰ ਆਪਣੇ ਤੂੰ ਆਪਣੇ ਕੰਮ ਨਾਲ ਮਤਲਬ ਰੱਖ, ਸਾਨੂੰ ਆਪਣਾ ਕੰਮ ਕਰਨ ਦੇ, ਠੀਕ ਆ?
ਮੈਂ ਇੱਕ ਤੈਨੂੰ ਗੱਲ ਦੱਸਤੀ ਓ ਸੰਦੀਪ, ਤੂੰ ਨਿਆਣੇ ਨਾ ਖਰਾਬ ਕਰ ਸਾਡੇ ਪਿੰਡ ਦੇ, ਚੰਗੀ ਗੱਲ ਹੀ ਤੇਰੇ ਵਾਸਤੇ ਵੀ।
ਆਹੋ, ਸਾਨੂੰ ਤੇਰਾ ਪਤਾ ਵਾ ਕਿੱਡਾ ਕੁ ਤੂੰ ਫਿਕਰ ਕਰਦਾ ਨਿਆਣਿਆਂ ਦਾ।
ਅੱਗੇ ਦੋ ਤਿੰਨ ਤੇਰੇ ਲਾਂਭੇ ਆ ਗਏ ਸਾਡੇ ਪਿੰਡ ਵਿੱਚ ਮੱਛਾਂ।
ਕਦੇ ਲਾਮੇ ਆਇਓ?
ਸਰਪੰਚੀ ਆਪਣੀ ਸੰਭਾਲ ਲੈ ਜਿੰਨੇ ਚਿਰ ਹੈਗਾ।
ਉਹ ਮੈਂ ਸਾਂਭੀ ਆ।
ਵੇਖ ਲਈ ਤੂੰ ਵੱਡੇ ਬਦਮਾਸ਼ ਨੂੰ।
ਆਪਣਾ ਆਪ ਤੇਰੇ ਕੋਲ ਸਾਂਭਿਆ ਨਹੀਂ ਜਾਂਦਾ, ਸਾਡੇ ਕੰਮ 'ਚ ਇੰਟਰਫੇਅਰ ਕਰਨ ਡਿਆ ਤੂੰ ਆ ਕੇ।
ਪੈਂਤੀ ਸਾਹਮਣੇ ਲਿਆ।
ਓਏ ਤੁਸੀਂ ਬੰਦੇ ਨੂੰ ਘਰ ਚਲੋ ਆਪੋ ਆਪਣੇ, ਤੁਹਾਡੇ ਨਾਲ ਮੈਂ ਬਾਅਦ ਚ ਗੱਲ ਕਰਦਾ।
ਉਹ ਡਰਨ ਦੀ ਕੋਈ ਲੋੜ ਨਹੀਂ ਹੈਗੀ, ਇਹੋ ਜਿਹੇ ਵੀਹ ਵੇਖੇ ਬਦਮਾਸ਼ ਮੈਂ।
ਵੱਡੇ ਬਦਮਾਸ਼ ਨਹੀਂ ਭੁੱਲੇ ਫਿਰਦੇ।
ਅਸੀਂ ਸੰਭਾਲ ਲਾਂਗੇ ਆਪੇ, ਤੁਸੀਂ ਟੈਨਸ਼ਨ ਨਹੀਂ ਲੈਣੀ ਕਿਸੇ ਚੀਜ਼ ਦੀ, ਜਾ ਕੇ ਆਪਣਾ ਕੰਮ
ਚੱਲ
ਬੰਦੇ ਬਣ ਜਾਓ ਬੰਦੇ,
ਕਰ।
ਕਰ ਲਈ ਜੋ ਕਰਨਾ, ਤੈਨੂੰ ਵੇਖ ਲੈ ਤੈਨੂੰ ਵੱਡੇ ਸਰਪੰਚ ਨੂੰ, ਨਾਲ ਉਹਨੂੰ ਲੈ ਜਾ ਆਪਣੇ ਯਾਰ ਨੂੰ ਜਿਹੜਾ ਤੈਨੂੰ ਸਪੋਰਟ ਕਰਦਾ।
ਚੰਗੇ ਰਹੋਗੇ। ਵੇਖਣਾ ਤੁਸੀਂ ਮੈਨੂੰ ਜਿਹੜਾ। ਪੁੱਤ ਆਪਣਾ ਬਚਾ ਲਾ, ਇਹਦਾ ਕੁਛ ਨਹੀਂ ਹੋ ਜਾਣਾ, ਤੇਰਾ ਰਹਿਣਾ ਕੱਖ ਨਹੀਂ ਹੋ।
ਤੂੰ ਵੇਖ ਲਈ, ਤੈਨੂੰ ਵੇਖ ਲੈ ਤੈਨੂੰ। ਤੂੰ ਕਰ ਲਈ ਜੋ ਕਰਨਾ, ਤੇਰੇ ਅੱਗੇ ਵੀਹ ਵੇਖੇ ਤੇਰੇ ਵਰਗੇ।
ਕਰ ਲਈ ਕਰਨਾ ਜੋ ਵੇਖੇ ਤੂੰ ਜਿਹੜੇ, ਜਾ ਜੋ ਕਰਨਾ ਕਰ ਲਈ।
ਤੇਰਾ ਕਰਦਾ ਤੇਰਾ ਇਲਾਜ ਤੇਰਾ ਮੈਂ।
ਚਲੋ ਬੰਦੇ ਬਣ ਕੇ ਇੱਧਰ ਹੋ ਜਾਓ, ਮਾਰ ਮਾਰ ਜੁੱਤੀਆਂ ਤੂੰ ਕਰ ਦੂੰ ਤੁਹਾਡਾ ਮੈਂ। ਪਖੰਡ ਫੜਿਆ ਤੁਸੀਂ। ਬਸ ਜਨਾਬ ਆਹੀ ਸਾਰੀ ਗੱਲਬਾਤ ਹੋਈ। ਉਹਨਾਂ ਮੈਨੂੰ ਕੁੱਟਣ ਡੈ ਪਏ ਤੇ ਬਾਹਰ ਜਾਣ ਲੱਗਿਆ ਪਿਸਤੌਲ ਕੱਢ ਕੇ ਮੇਰੇ ਗੋਲੀਆਂ ਮਾਰਤੀਆਂ ਜੀ ਉਹਨਾਂ ਨੇ।
ਕੋਈ ਨਹੀਂ ਰਘਬੀਰ ਸਿਆਂ, ਜੋ ਤੂੰ ਕੰਮ ਕੀਤਾ ਨਾ, ਇਹ ਤੇਰੀ ਸ਼ਾਬਾਸ਼ੀ ਵਾਲਾ ਕੰਮ ਆ, ਠੀਕ ਆ? ਤੇ ਤੂੰ ਸਰਕਾਰ ਦੀ ਪੂਰੀ ਪੂਰੀ ਹੈਲਪ ਕਰ ਰਿਹਾ ਵਾ ਤੇ ਮੈਂ ਤੈਨੂੰ ਯਕੀਨ ਦਿਵਾਉਣਾ ਕਿ ਜਿੰਨਾ ਵੀ ਤੇਰਾ ਖਰਚਾ ਹੋ ਰਿਹਾ ਨਾ ਦਵਾਈ ਦਾ, ਇਹ ਸਾਰਾ ਸਰਕਾਰ ਚੁੱਕੇਗੀ, ਠੀਕ ਹੈ?
ਉਹ ਚਲੋ ਜਨਾਬ ਖਰਚੇ ਦੀ ਕੋਈ ਗੱਲ ਨਹੀਂ, ਪਰ ਇਹ ਹੈ ਕਿ ਤੁਸੀਂ ਇਹਨਾਂ ਨੂੰ ਨੱਥ ਪਾਓ, ਕਿਉਂਕਿ ਹੁਣ ਇਹਨਾਂ ਦੇ ਹੌਸਲੇ ਵੱਧ ਜਾਣੇ ਨੇ ਕਿ ਸਰਪੰਚ ਦੇ ਗੋਲੀਆਂ ਮਾਰਤੀਆਂ ਤੇ ਕੀ ਕਰ ਲਿਆ ਇਹਨਾਂ ਨੇ, ਤੇ ਜੇ ਮੌਜੂਦਾ ਸਰਪੰਚ ਦੇ ਨਾਲ ਆਹ ਕੰਮ ਕਰ ਸਕਦੇ ਤਾਂ ਆਮ ਬੰਦੇ ਨੇ ਕੀ ਕਰਨਗੇ।
ਰਘਬੀਰ ਸਿੰਘ, ਤੇਰੇ ਵਰਗਾ ਸਾਨੂੰ ਬਹਾਦਰ ਬੰਦਾ ਚਾਹੀਦਾ ਵਾ ਤੇ ਅਸੀਂ ਤੇਰੀ ਤਾਜ਼ੀ ਦਿੰਨੇ ਆ। ਜੇ ਤੂੰ ਸਾਡੇ ਨਾਲ ਆ ਤੇ ਆਪਾਂ ਪੂਰੀ ਨਸ਼ੇ ਦੇ ਉੱਤੇ ਠੱਲ ਪਾਵਾਂਗੇ, ਠੀਕ ਆ? ਤੂੰ ਵੀ ਸਾਡਾ ਡਟ ਕੇ ਮੁਕਾਬਲਾ ਕਰਨ ਨਾਲ ਤੇ ਆਪਾਂ ਇਹਨਾਂ ਨੂੰ ਚੁੱਕ ਕੇ ਅੰਦਰ ਜੇਲ੍ਹ ਸੁੱਟੀਏ, ਠੀਕ ਆ?
ਕੋਈ ਨਹੀਂ ਜਨਾਬ, ਜਿੱਥੇ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੋਊਗੀ ਮੈਂ ਉਸੇ ਵੇਲੇ ਹਾਜ਼ਰ ਹੋਊਂਗਾ ਜੀ। ਜਿਹੜੀ ਤੁਹਾਨੂੰ ਚੀਜ਼ ਚਾਹੀਦੀ ਉਹ ਚੀਜ਼ ਵੀ ਮਿਲੂ ਤੁਹਾਨੂੰ। ਪਰ ਇਹ ਆ ਕਿ
ਜਿੱਦਾਂ ਜਿੱਦਾਂ ਤੂੰ ਸਰਕਾਰ ਦੇ ਨਾਲ ਖੜਾ ਨਾ, ਸਰਕਾਰ ਵੀ ਤੇਰੇ ਨਾਲ ਖੜੀ ਹੈ, ਠੀਕ ਹੈ?
ਠੀਕ ਆ ਜੀ।
ਮੈਂ ਮੰਤਰੀ ਸਾਹਿਬ ਨਾਲ ਗੱਲ ਕਰਕੇ ਤੇਰਾ ਜ਼ਰੂਰ ਵੱਧ ਤੋਂ ਵੱਧ ਤੇਰਾ ਇਲਾਜ ਜਿਹੜਾ ਨਾ ਸਰਕਾਰੀ ਖਰਚੇ ਵਿੱਚ ਕਰਾਵਾਂਗਾ। ਬਾਕੀ ਆਪਣੀ ਸਿਹਤ ਦਾ ਤੂੰ ਖਿਆਲ ਰੱਖ, ਠੀਕ ਹੈ?
ਠੀਕ ਹੈ ਜਨਾਬ।
ਹਾਂਜੀ, ਚਲੋ ਠੀਕ ਹੈ ਫਿਰ, ਆਪਣਾ ਖਿਆਲ ਰੱਖਣਾ ਹੈ।
ਠੀਕ ਆ ਜੀ।
ਚੰਗਾ, ਮੈਂ ਚੱਲਾਂ।
ਓਕੇ ਜੀ।
ਓਕੇ ਜੀ, ਓਕੇ।
ਮੈਂ ਸਭ ਕੁਝ ਹੀ ਸੁਣ ਲਿਆ ਵਾ। ਤੁਸੀਂ ਪੁਲਿਸ ਨੂੰ ਸਾਰਾ ਕੁਝ ਹੀ ਦੱਸਿਆ ਤੇ ਸਾਨੂੰ ਕੋਈ ਗੱਲ ਨਹੀਂ ਦੱਸੀ। ਇੰਨਾ ਕੁਝ ਤੁਹਾਡੇ ਨਾਲ ਹੋ ਗਿਆ ਤੇ ਤੁਹਾਡਾ ਫਰਜ਼ ਨਹੀਂ ਬਣਦਾ ਸਾਨੂੰ ਦੱਸਣ ਦਾ? ਬੰਦਾ ਘਰ ਇੱਕ ਵਾਰੀ ਵੀ ਆਣ ਕੇ ਇੱਕ ਗੱਲ ਦੱਸਦਾ ਵਾ, ਇੰਨਾ ਤੇ ਧਿਆਨ ਰੱਖਦਾ ਨਾ ਕੌਣ ਤੁਹਾਡਾ ਦੁਸ਼ਮਣ ਆ। ਇੰਨੀਆਂ ਤੁਹਾਨੂੰ ਧਮਕੀਆਂ ਮਿਲਦੀਆਂ ਰਹੀਆਂ, ਨਾ ਤੁਸੀਂ ਗੁਰਮੀਤ ਨੂੰ ਦੱਸਿਆ, ਨਾ ਤੁਸੀਂ ਮੈਨੂੰ ਦੱਸਣ ਦੀ ਜ਼ਰੂਰਤ ਸਮਝੀ ਆ।
ਉਹ ਬਲਜੀਤ, ਬਾਹਰ ਸੌ ਗੱਲਾਂ ਬਾਤਾਂ ਹੁੰਦੀਆਂ ਵਾ, ਕਿੰਨੀਆਂ ਕੁ ਤੁਹਾਨੂੰ ਮੈਂ ਗੱਲਾਂ ਦੱਸਦਾ। ਜੇ ਤੁਹਾਨੂੰ ਗੱਲਾਂ ਦੱਸਦਾ ਨਾ, ਫਿਰ ਤੁਸੀਂ ਵੀ ਪਰੇਸ਼ਾਨ ਹੋਣਾ ਸੀ, ਚਿੰਤਾ ਕਰਨੀ ਸੀ। ਨਾਲੇ ਫਿਰ ਪਿੰਡ ਦੇ ਸੌ ਕੰਮ ਕਰਨੇ ਨੇ। ਤੁਸੀਂ ਮੈਨੂੰ ਕਿਸੇ ਨਾਲ ਬਾਹਰ ਵੀ ਨਹੀਂ ਜਾਣ ਦੇਣਾ, ਤੁਸੀਂ ਕਹਿਣਾ ਘਰੇ ਰਹੋ। ਕੋਈ ਗੱਲ ਨਹੀਂ, ਜਦੋਂ ਕੋਈ ਚੰਗਾ ਕੰਮ ਕਰੇ ਨਾ ਤੇ ਮਾੜੇ ਮੋਟੇ ਦੁਸ਼ਮਣ ਉਹਦੇ ਬਣ ਹੀ ਜਾਂਦੇ ਆ। ਹੁਣ ਤੇਰੇ ਸਾਹਮਣੇ ਹੀ ਆ, ਜਿਹੜੀ ਬੇਬੇ ਹੀ ਚਰਨੀ ਸੱਤਰਾਂ ਸਾਲਾਂ ਦੀ ਹੋ ਗਈ ਵਿਚਾਰੀ। ਮੁੰਡਾ ਉਹਦਾ ਪਹਿਲਾਂ ਬਿਮਾਰੀ ਨਾਲ ਚੱਲ ਵਸਿਆ, ਪੋਤੇ ਦੇ ਬੜੀਆਂ ਨੂੰ ਆਸਾਂ ਸੀ, ਤੋ ਇਹਨਾਂ ਨਸ਼ੇ ਦੇ ਵਪਾਰੀਆਂ ਨੇ ਉਹਨੂੰ ਚਿੱਟੇ ਦੀ ਅਗਨ ਭੇਟ ਚੜਾਤਾ ਸੀ। ਸੋਲਾਂ ਕਿੱਲੇ ਜ਼ਮੀਨ ਵੇਖ ਲਾ ਉਹਦੀ, ਉਦਾਂ ਦੀ ਉਦਾਂ ਹੀ ਪਈ ਆ, ਨਾ ਉਹਨੂੰ ਕੋਈ ਵਾਹੁਣ ਵਾਲਾ ਤੇ ਨਾ ਉਹਨਾਂ ਨੂੰ ਕੋਈ ਸਾਂਭਣ ਵਾਲਾ ਹੁਣ।
ਮੈਂ ਮੰਨਦੀ ਆ ਤੁਹਾਡੀ ਗੱਲ, ਪਰ ਇੱਕ ਵਾਰੀ ਤਾਂ ਤੁਹਾਨੂੰ ਦੱਸਣਾ ਚਾਹੀਦਾ ਇਹਨਾਂ ਘਰ ਦੇ ਵਿੱਚ। ਉਹ ਅਸੀਂ ਕੋਈ ਤੇ ਹੀਲਾ ਕਰਦੇ, ਉਹ ਕਿਸੇ ਨੂੰ ਤੈਨਾਤ ਤੇ ਕਰਦੇ ਵੀ ਇਹ ਸਾਡਾ ਦੁਸ਼ਮਣ ਵਾ, ਕੱਲ ਨੂੰ ਕੋਈ ਵੀ ਗੱਲਬਾਤ ਹੋਵੇ ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਹੁਣ ਤਾਂ ਤੁਹਾਡੀ ਜਾਨ ਬਚ ਗਈ, ਜੇ ਤੁਹਾਨੂੰ ਜ਼ਿਆਦਾ ਗੋਲੀਆਂ ਲੱਗ ਜਾਂਦੀਆਂ ਤਾਂ ਫੇਰ ਅਸੀਂ ਕੀ ਕਰ ਲੈਣਾ ਸੀ?
ਉਹ ਬਲਜੀਤ
ਨਾਲੇ ਚਿੱਟੇ ਵੇਚਣ ਵਾਲਿਆਂ ਤੇ ਚਿੱਟਾ ਵੇਚਣਾ ਹੀ ਹੁੰਦਾ ਵਾ, ਖਾਣ ਵਾਲਿਆਂ ਨੂੰ ਸਮਝ ਚਾਹੀਦੀ ਆ ਵੀ ਤੁਸੀਂ ਇਕੱਲੇ ਇਕੱਲੇ ਹੈਗੇ ਆ ਮਾਪਿਆਂ ਦੇ ਪੁੱਤ, ਵੀ ਜੇ ਤੁਸੀਂ ਮੁੱਕ ਮਾਰ ਮੁੱਕ ਗਏ ਤੇ ਇਹਨਾਂ ਦਾ ਕੌਣ ਆ? ਮਾਵਾਂ ਸਾਰੀ ਉਮਰ ਰੋ ਰੋ ਮਰ ਜਾਂਦੀਆਂ।
ਉਹ ਪਰ ਬਲਜੀਤ, ਜਿੰਨਾ ਲੋਕਾਂ ਨੇ ਸਾਨੂੰ ਸਰਪੰਚ ਚੁਣਿਆ ਨਾ, ਜੇ ਉਹਨਾਂ ਨੇ ਦੁੱਖ ਤਕਲੀਫਾਂ ਅਸੀਂ ਨਹੀਂ ਸੁਣੀਆਂ ਤੇ ਕਿੰਨੇ ਸੁਣੀਆਂ ਵਾ? ਘਰਾਂ ਦੇ ਘਰ ਗਰਕ ਹੁੰਦੇ ਜਾਂਦੇ ਆ ਚਿੱਟੇ ਨਾਲ। ਸਾਡਾ ਕੰਮ ਆ ਲੋਕਾਂ ਨੂੰ ਸਮਝਾਉਣਾ।
ਰਘਬੀਰ, ਨਾ ਤੇ ਕੱਲੀਆਂ ਸਰਕਾਰਾਂ ਕੁਛ ਕਰ ਸਕਦੀਆਂ ਤੇ ਨਾ ਕੱਲੇ ਸਰਪੰਚ ਹੀ ਕੋ ਕਰ ਸਕਦੇ। ਇਹ ਤੇ ਘਰ ਘਰ ਹੀ ਇਹਦੇ ਫਰਜ਼ ਬਣਦਾ ਵਾ ਵੀ ਇਹ ਆਪਾਂ ਬ- ਆਪਣੇ ਬੱਚਿਆਂ ਨੂੰ ਚਿੱਟੇ ਤੋਂ ਬਚਾਈਏ। ਨਹੀਂ ਬੱਚੇ ਬਚਦੇ ਨਾ ਤੇ ਕੋਈ ਨਾ ਕੋਈ ਤੇ ਕਾਰਵਾਈ ਕਰਨੀ ਚਾਹੀਦੀ ਹੈ। ਸਾਰੇ ਰਲ ਮਿਲ ਕੇ ਡਾਂਗਾ ਚੁੱਕਣ ਤੇ ਫੇਰ ਇਹਨਾਂ ਨੂੰ ਨਸ਼ੇ ਵਾਲਿਆਂ ਨੂੰ ਭਜਾਉਣ ਤੇ ਫੇਰ ਬਣਦੀ ਆ ਕਾਰਵਾਈ।
ਪਰ ਬਲਜੀਤ, ਪਹਿਲਾਂ ਕੋਈ ਪਹਿਲ ਕਰੂਗਾ ਫੇਰ ਹੀ ਕੋਈ ਨਾਲ ਤੁਰੂਗਾ।
ਕੱਲਾ ਬੰਦਾ ਕੀ ਕਰੂਗਾ?
ਹੁਣ ਅਸੀਂ ਜੇ ਹੋਕਾ ਦਿੰਦੇ ਆ ਕਿ ਉਹ ਬਾਜੋ ਬਾਜੋ ਆ, ਨਸ਼ੇ ਦੇ ਵਪਾਰੀਆਂ ਨੂੰ ਬੜਾ ਸਮਝਾਈਦਾ ਸੀ ਕਿ ਉਹ ਚਲੋ ਜੇ ਭੁੱਲ ਗਏ ਜੇ ਨਾ ਤੇ ਇਹ ਕੰਮ ਛੱਡ ਦਿਓ, ਕੋਈ ਗੱਲ ਨਹੀਂ, ਜੋ ਹੋ ਗਿਆ ਪਿੱਛੇ ਉਹਨੂੰ ਭੁੱਲ ਕੇ ਕੋਈ ਹੋਰ ਕਾਰੋਬਾਰ ਸ਼ੁਰੂ ਕਰ ਲਓ ਤੁਸੀਂ ਆਪਣੇ ਕਮਾਈ ਵਾਲੇ ਸਾਧਨ।
ਉਹ ਬਾਬਾ ਠੀਕ ਆ, ਉਹ ਨਸ਼ੇ 'ਚ ਜਿੰਨਾ ਇਹਨਾਂ ਨੂੰ ਪੈਸਾ ਆਉਂਦਾ ਨਾ, ਉਹਨਾਂ ਹੋਰ ਕਿਸੇ ਕਮਾਈ 'ਚ ਨਹੀਂ ਆਉਂਦਾ। ਉਹ ਗੱਲ ਆ, ਇਹ ਕਾਲੇ ਕੰਮ ਹੀ ਆ, ਕੋਠੀਆਂ ਦੀਆਂ ਕੋਠੀਆਂ ਪਾ ਲੀਆਂ ਇਹਨਾਂ ਨੇ, ਤੇ ਇਹਦੇ ਤੋਂ ਵਧੀਆ ਕੰਮ ਹੋਰ ਇਹਨਾਂ ਨੂੰ ਲੱਭਣਾ ਕਿਹੜਾ ਵਾ? ਹੋਰ ਤੇ ਮਜ਼ਦੂਰੀ ਕਰਨੀ ਪੈਂਦੀ ਆ, ਦਿਹਾੜੀਆਂ ਲਾਉਣੀਆਂ ਪੈਂਦੀਆਂ ਵਾ। ਆਹ ਤੇ ਬਸ ਮਾੜੀ ਜੀ ਪੁੜੀ ਜੀ ਲੈ ਜਾਓ ਤੇ ਚਲੋ।
ਉਹ ਬਲਜੀਤ, ਪਰ ਜਿਹੜਾ ਸਾਡਾ ਧਰਮ ਆ, ਸਾਡਾ ਕਰਮ ਆ, ਸਾਨੂੰ ਕਰਨਾ ਹੀ ਪੈਣਾ ਵਾ। ਸਾਨੂੰ ਲੋਕਾਂ ਨੇ ਆਪਣੀਆਂ ਦੁੱਖ ਪੀੜਾਂ ਸੁਣਨ ਵਾਸਤੇ, ਸਮਝਣ ਵਾਸਤੇ ਸਰਪੰਚ ਬਣਾਇਆ ਸੀ, ਤੇ ਜੇ ਅਸੀਂ ਉਹਨਾਂ ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣਾਂਗੇ ਨਾ, ਮੁੱਖ ਮੋੜ ਜਾਂਗੇ, ਫਿਰ ਸਾਡੇ 'ਚ ਤੇ ਚਿੱਟਾ ਵੇਚਣ ਵਾਲਿਆਂ 'ਚ ਕੀ ਫਰਕ ਰਹਿ ਜਾਊਗਾ?
ਮੈਂ ਤੇ ਰਘਬੀਰ ਅੱਗੇ ਇਹ ਗੱਲ ਕਹਿਣ ਦੀ ਹਾਂ, ਹੁਣ ਕੋਈ ਆਇਆ ਤੇ ਨਹੀਂ ਨਾ ਤੁਹਾਡਾ ਪਤਾ ਲੈਣ? ਆਇਆ ਕੋਈ ਪਤਾ ਲੈਣ? ਦੱਸੋ ਪਹਿਲਾਂ।
ਉਹ ਕੋਈ ਨਹੀਂ, ਰੱਬ ਦੇ ਸਾਡੇ ਨਾਲ ਹੀ ਆ ਨਾ। ਲੋਕ ਵੀ ਡਰਦੇ ਆ ਕਿ ਅੱਜ ਸਰਪੰਚ ਦੇ ਗੋਲੀਆਂ ਚਲਾਈਆਂ, ਕੀ ਪਤਾ ਕੱਲ੍ਹ ਸਾਡੇ ਤੇ ਚਲਾ ਦੇਣ। ਮੈਨੂੰ ਕਿਸੇ ਤੇ ਕੋਈ ਦੋਸ਼ ਨਹੀਂਗਾ, ਨਾ ਕੋਈ ਗਿਲਾ ਸ਼ਿਕਵਾ ਹੀ ਆ। ਮਹਾਰਾਜ ਸਾਰਿਆਂ ਨੂੰ ਆਪਣੇ ਘਰੀ ਸੁੱਖ ਸਾਂਦ ਰੱਖੇ। ਕੋਈ ਗੱਲ ਨਹੀਂ, ਹੋਰ ਦੋ ਚਾਰ ਦਿਨਾਂ ਛੁੱਟੀ ਮਿਲ ਹੀ ਜਾਣੀ ਆ। ਬਾਕੀ ਇਹ ਥਾਣੇਦਾਰ ਸਾਹਿਬ ਆਏ ਸੀ, ਇਹਨਾਂ ਕੋਈ ਨਹੀਂ ਛੱਡਣਾ ਤੇ ਨਹੀਂ ਇਹਨਾਂ ਨੂੰ। ਬੜੇ ਵਧੀਆ ਇਨਸਾਨ ਨੇ ਤੇ ਇਮਾਨਦਾਰ ਨੇ।
ਚਲੋ ਠੀਕ ਆ, ਹੁਣ ਤੁਸੀਂ ਰੈਸਟ ਕਰ ਲਓ, ਬਹੁਤਾ ਨਾ ਬੋਲੋ।
ਠੀਕ ਆ,
ਮੈਂ ਤੁਹਾਡੇ ਵਾਸਤੇ ਚਾਹ ਬਣਵਾ ਕੇ ਲਿਆਉਣੀ ਆ।
ਠੀਕ ਆ।
ਤੂੰ ਬੇਫਿਕਰ ਹੋ ਕੇ ਬੈਠਾ ਵਾ, ਆਪਾਂ ਨਿਕਲੀਏ, ਸਰਪੰਚ ਨੇ ਕੋਲੋਂ ਕਰ ਦੇਣਾ ਇਸ ਟਾਈਮ ਤੇ।
ਉਹ ਕੁਝ ਨਹੀਂ ਹੁੰਦਾ, ਐਵੇਂ ਦਿਲ ਛੱਡੀ ਜਾਂਦਾ ਤੂੰ।
ਉਹਦਾ ਹੱਥ ਬੜਾ ਪੈਂਦਾ ਈ ਉਹ ਕੰਜਰਾ, ਆਪਾਂ ਕਰਦੇ ਆਏ ਹਾਂ, ਭੁਗਤਣੀ ਪੈਣੀ ਆਪਾਂ ਨੂੰ।
ਹੱਥ ਪੈਂਦਾ ਹੋਊਗਾ, ਆਪਣਾ ਵੀ ਹੱਥ ਪੈਂਦਾ ਵਾ। ਬਾਕੀ ਰਹੀ ਗੱਲ ਸਰਪੰਚ ਦੀ, ਸਰਪੰਚ ਨੇ ਜੇ ਕੁਝ ਕਰਨਾ ਹੁੰਦਾ ਨਾ ਤੇ ਹੁਣ ਨੂੰ ਅਸੀਂ ਚੁੱਕੇ ਜਾਣਾ ਸੀ।
ਆਪਾਂ ਕਹਿੰਦੇ ਆ ਵੀ ਆਪਾਂ ਹਫਤਾ ਦੋ ਉੱਤੇ ਨਿਕਲ ਜੀ ਇੱਧਰ ਨੂੰ।
ਓਏ ਤੂੰ ਐਵੇਂ ਨਾ ਟੈਨਸ਼ਨ ਲੈ ਯਾਰ, ਮੈਂ ਸਾਰਾ ਕੁਝ ਸੰਭਾਲ ਲੂੰਗਾ, ਮੈਂ ਸੈਟਿੰਗ ਕੀਤੀ ਹੋਈ ਹੈ, ਤੂੰ ਬੇਫਿਕਰ ਰਹਿ।
ਤੇਰੀਆਂ ਦਲੇਰੀਆਂ ਮਰਵਾਉਣਾ ਨੂੰ।
ਉਹ ਕੀ ਐਵੇਂ ਤੂੰ ਟੈਨਸ਼ਨ ਲਈ ਜਾਂਦਾ ਵਾ, ਕੁਝ ਨਹੀਂ ਹੁੰਦਾ।
ਉਹ ਸਰਪੰਚ ਬੜਾ ਕੁੱਤੀ ਚੀਜ਼ ਈ ਯਾਰ, ਉਹ ਚੁੱਪ ਬਹਿਣ ਵਾਲਾ ਨਹੀਂ ਹੈਗਾ।
ਉਹ ਯਾਰ ਉਹਦੇ ਗੋਲੀਆਂ ਵੱਜੀਆਂ, ਜੇ ਉਹਨੇ ਕੁਝ ਕਰਨਾ ਹੁੰਦਾ ਨਾ ਤੇ ਹੁਣ ਉਹਨੇ ਕਰ ਦੇਣਾ ਸੀਗਾ।
ਉਹ ਸਰਕਾਰੀ ਬੰਦੇ ਦੇ ਹੱਥਾਂ ਵਿੱਚ ਵਾ, ਉਹਦੀ ਜੇਬ 'ਚ ਰਹਿੰਦੇ ਆ।
ਓਏ ਕਿ ਉਹ ਮੈਂ ਕਿਹਾ ਕਿਤੇ ਕੁਝ ਨਹੀਂ ਹੁੰਦਾ, ਬੇਫਿਕਰ ਰਹਿ ਤੂੰ, ਸੰਭਾਲ ਲਾਂਗੇ ਅਸੀਂ ਆਪੇ।
ਸੰਦੀਪ, ਉਹਦੇ ਹਾਥੀ ਵਾਲੇ ਦੰਦ ਆ, ਦਿਖਾਲ ਦਾ ਤੇ ਕਰਦਾ ਕੁਝ ਹੋਰ ਹੀ ਉਹ।
ਉਹ ਨਹੀਂ ਕਿਤੇ ਵੀ ਕੁਝ ਕਰਦਾ ਯਾਰ, ਤੂੰ ਬੇਫਿਕਰ ਰਹਿ।
ਮੇਰੀ ਮੰਨ ਲਾ, ਚੰਗਾ ਰਹੂੰਗਾ।
ਉਹ ਕੁਝ ਨਹੀਂ ਹੁੰਦਾ, ਤੂੰ ਡਰੀ ਜਾਂਦਾ ਨਾਲ ਤੂੰ ਮੈਨੂੰ ਵੀ ਡਰਾਈ ਜਾਂਦਾ ਯਾਰ।
ਉਹ ਜਿਹੜਾ ਜਿਹੜਾ ਕੰਮ ਅਸੀਂ ਕਾਂਡੇ ਕਹਿੰਦੇ ਪਿੱਛੇ ਵੀ ਨਹੀਂ ਖੜਨਾ ਅੱਡੇ।
ਸੰਦੀਪ, ਸੰਦੀਪ,
ਉਹ ਕੀ ਗੱਲ ਹੋ ਗਈ ਆ?
ਪੁਲਿਸ ਪੈ ਗਈ ਮਗਰ ਮੇਰੇ।
ਉਹ ਇਹਨਾਂ ਨੇ ਮਰਵਾਉਣਾ ਨੂੰ,
ਤੇ ਕੰਜਰਾ ਤੂੰ ਇੱਧਰ ਕੀ ਲੈਣ ਆਇਆ ਵਾ?
ਮੈਂ ਉਹਨਾਂ ਨੂੰ ਝਕਾਨੀ ਦੇ ਕੇ ਆਇਆ ਹੀ ਹਾਂ।
ਉਹ ਫਿਟੇ ਮੂੰਹ ਤੇਰਾ, ਤੂੰ ਸਿੱਧਾ ਕੰਮ ਕਰ ਲਿਆ ਕਰ, ਸਾਡੇ ਵੱਲ ਕੀ ਮਰਨਾ ਆ, ਤੂੰ ਹੋਰ ਕੇ ਪਾਸੇ ਮਰਦਾ।
ਤੇਰੇ ਬੰਦੇ ਨੇ ਮਰਵਾਉਣਾ ਇਹਨਾਂ ਨੇ, ਜਿਹਨਾਂ ਮਗਰ ਲੱਗਾ ਤੂੰ।
ਓ ਯਾਰ ਕੀ ਇਹਨਾਂ ਨੂੰ ਸਮਝਾਈਏ, ਦਿਮਾਗ ਤੇ ਇਹਨਾਂ ਦੇ ਕੰਮ ਨਹੀਂ ਕਰਦੇ।
ਇੱਥੋਂ।
ਮੈਨੂੰ ਯਾਰ ਟੈਨਸ਼ਨ ਪੈ ਗਈ ਤੇ ਮੈਂ ਇੱਧਰ ਨੂੰ ਭੱਜਿਆ ਆਇਆ, ਤੇਰੇ ਵੱਲ ਤੇ ਆਉਣਾ ਵਾ।
ਚੱਲ ਫਿਰ ਹੁਣ ਇੱਧਰ ਕੀ ਆਇਆ, ਚੱਲ ਨਿਕਲ।
ਕਿੱਦਾਂ ਤੁਸੀਂ ਬਾਹਰ ਹਰ ਹਰ ਕਰਦੇ ਫਿਰਦੇ ਹੋ? ਆ ਖੋਤਾ ਹਰਾ ਮੋਟਰਸਾਈਕਲ ਲੈ ਕੇ ਫਿਰਦੇ ਹੋ ਤੁਸੀਂ। ਆ ਜਾਓ, ਆ ਜਾਓ ਮੁੰਡਿਓ, ਆ ਜਾਓ, ਆ ਜਾਓ, ਬੋਝ ਲਿਆ। ਬੈਠੋ ਬੈਠੋ, ਪੈਰਾਂ ਪਰ ਬੈਠੋ। ਹੱਦ ਹੋਈ ਤੁਹਾਡੇ ਵਾਲੀ ਤੇ। ਬਹਿ ਥੱਲੇ, ਉਹ ਢਿੱਡ ਲਾ ਜਾ, ਥੱਲੇ ਬਹਿ। ਇੱਕ, ਦੋ ਤੇ ਤਿੰਨ, ਉਹ ਚੌਥਾ ਕਿੱਥੇ ਤੁਹਾਡਾ ਓਏ?
ਉਹ ਜਨਾਬ, ਉਹ ਇੱਕ ਮਿੰਟ ਗੱਲ ਸੁਣੋ ਤੂੰ।
ਹਾਂ, ਉਹ ਤੂੰ ਬਹਿ ਥੱਲੇ ਬਹਿ, ਜਿੱਦਾਂ ਗੱਲਾਂ ਦਾ ਥੱਲੇ ਬਹਿ। ਦਿਮਾਗ ਖਰਾਬ ਕੀਤਾ ਵਾ ਤੁਸੀਂ ਤੇ। ਤੁਸੀਂ ਸਰਪੰਚ ਨੂੰ ਗੋਲੀਆਂ ਮਾਰ ਕੇ ਤੁਸੀਂ ਤੇ ਐਉਂ ਰਫੂ ਚੱਕਰ ਹੋਏ ਹੋ ਕਿ ਹਾਂ ਵੀ ਤੁਹਾਨੂੰ ਕਿਸੇ ਨੇ ਫੜਨਾ ਹੀ ਨਹੀਂ। ਉਹ ਸੌ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਆਉਂਦਾ ਹੁੰਦਾ ਵਾ, ਤੇ ਉਹ ਤੁਹਾਡਾ ਅੱਜ ਆ ਗਿਆ ਵਾ। ਤੁਹਾਡੇ ਵੇਖੀ ਮੈਂ ਕਿੱਦਾਂ ਪੁੜੇ ਤੁਹਾਡੇ ਮੈਂ ਕਰਮ ਕਰਦਾ ਵਾ। ਹਾਂ ਢਿੱਡ ਲਾ ਜਾ, ਤੂੰ ਕਿੰਨਾ ਖਾ ਖਾਣਾ ਇੱਕ ਦਿਨ ਚੋਂ ਚਿੱਟਾ ਐ ਤੂੰ ਕਿੱਦਾਂ ਪੰਜਾਬ ਨੂੰ ਤੁਸੀਂ ਲੁੱਟਿਆ ਸਾਰਿਆਂ ਨਾਲ ਮਿਲ ਕੇ। ਹੱਦ ਹੋਈ ਤੁਹਾਡੇ ਲਈ ਤੇ। ਤੁਸੀਂ ਤੇ ਪੰਜਾਬ ਪੁਲਿਸ ਸਮਝਿਆ ਨਹੀਂ ਕੁਝ ਓਏ, ਦਿਮਾਗ ਖਰਾਬ ਕਰਕੇ ਰੱਖਿਆ।
ਹੌਲੀ।
ਹੌਲੀ ਹੌਲੀ ਸੁੱਟਣਾ।
ਸ਼ੁਕਰ ਹੀ ਹੋਇਆ ਜੀ ਤੇਰੇ ਘਰ ਆਏ ਆ ਤੇ।
ਆ ਲੈ ਚਾਬੀ।
ਚਾਬੀ ਦੇ ਭਾਬੀ ਜੀ।
ਹੌਲੀ ਜਿਹੀ ਨੇ ਪੈਰ ਰੱਖਿਆ ਚੰਗਾ ਇੱਥੇ, ਹੌਲੀ ਜਿਹੀ ਨੇ।
ਕੋਈ ਨਹੀਂ।
ਅੰਦਰ ਹੀ ਭਾਬੀ ਜੀ ਲੈ ਜਾਓ, ਉੱਥੇ ਹੀ ਲੰਮੇ ਪਾ ਦਿਓ।
ਉਹ ਇੱਥੇ ਠੀਕ ਵਾ।
ਇੱਥੇ ਸਗੋਂ ਬਾਹਰ ਸਹੀ ਰਹਿਣਾ ਹੈ ਨਾ ਇੱਥੇ।
ਆਹ ਇੱਥੇ ਠੀਕ ਵਾ।
ਹਾਂ, ਇੱਥੇ ਪਿਆ, ਹੌਲੀ ਜਿਹੀ ਨਾ ਬਿਓ। ਆ ਜਾ ਨੂੰ। ਚਲੋ ਠੀਕ ਹੈ ਸਰਪੰਚ ਸਾਹਿਬ, ਕਿਸੇ ਚੀਜ਼ ਦੀ ਲੋੜ ਹੋਵੇ ਤੇ ਮੈਨੂੰ ਫੋਨ ਕਰ ਦਿਓ, ਮੈਨੂੰ ਦੱਸ ਦਿਓ, ਕੋਈ ਗੱਲ ਨਹੀਂ, ਮੈਂ ਉਸ ਵੇਲੇ ਹਾਜ਼ਰ ਹੋ ਜਾਵਾਂਗਾ।
ਕੋਈ ਗੱਲ ਨਹੀਂ ਮਨੀ, ਤੇਰਾ ਬਹੁਤ ਧੰਨਵਾਦ। ਔਖੇ ਵੇਲੇ ਤੂੰ ਸਾਡੇ ਪਰਿਵਾਰ ਨਾਲ ਤੇ ਮੇਰੇ ਨਾਲ ਖੜਾ ਰਿਹਾ।
ਨਹੀਂ, ਇਹੋ ਜਿਹੀ ਗੱਲ ਨਹੀਂ ਸਰਪੰਚ ਸਾਹਿਬ, ਤੁਸੀਂ ਸਾਰੇ ਪਿੰਡ ਦਾ ਸਾਥ ਦਿੰਦੇ ਹੋ, ਸਾਡਾ ਵੀ ਫਰਜ਼ ਬਣਦਾ ਨਾ ਤੁਹਾਡਾ ਸਾਥ ਦੇਣ ਦਾ। ਇਹੋ ਜਿਹੀ ਮਾੜੀ ਘੜੀ ਤੇ ਅਸੀਂ ਸਾਥ ਨਹੀਂ ਦੇਣਾ ਤੇ ਹੋਰ ਕਿਹਨੇ ਸਾਥ ਦੇਣਾ ਦੱਸੋ?
ਚਲੋ ਬਹਿ ਜਾਓ, ਚਾਹ ਪਾਣੀ ਪੀ ਕੇ ਚੱਲ ਜਿਓ।
ਨਹੀਂ, ਚਾਹ ਪਾਣੀ ਨਹੀਂ, ਕੋਈ ਗੱਲ ਨਹੀਂ, ਮੰਮੀ ਚੱਲਾਂ, ਬੜੇ ਦਿਨ ਹੋ ਗਏ, ਮੇਰੇ ਵੀ ਕੰਮ ਕਾਰ ਰੁਕੇ ਹੋਣੇ ਆ।
ਬਹਿ ਜਾ ਭਾਈ, ਮੇਰੀ ਗੱਲ ਸੁਣ, ਬਹਿ ਜਾ।
ਤੇ
ਚਾਹ ਬਣਾਉਣੀ ਆ, ਰੋਟੀ ਪਕਾਉਣੀ ਆ, ਕਿੰਨੇ ਦਿਨ ਹੋ ਗਏ ਸਾਡੇ ਨਾਲ ਹੀ ਖੱਜਲ ਖਵਾਰ ਹੋਣ ਡਿਆ ਵਾ।
ਨਹੀਂ ਭਾਬੀ, ਕੋਈ ਗੱਲ ਨਹੀਂ, ਫਿਰ ਕੀ ਆ, ਤੁਸੀਂ ਇਹੋ ਜਿਹੀ ਗੱਲ ਕਰਕੇ ਮੇਰੇ ਸ਼ਰਮਿੰਦਾ ਨਾ ਕਰੋ ਹੁਣ ਤੁਸੀਂ, ਖੱਜਲ ਖਵਾਰ ਵਾਲੀ ਗੱਲ। ਕੋਈ ਗੱਲ ਨਹੀਂ, ਮੈਂ ਵੀ ਹੁਣ ਘਰ ਬੰਦਾ ਆਪਣਾ ਕੰਮ ਧੰਦਾ ਵੇਖਾਂ ਜਾ ਕੇ। ਤੁਹਾਨੂੰ ਪਤਾ ਮੇਰਾ ਵੀ ਉਦੋਂ ਦਾ ਮੈਂ ਤੁਹਾਡੇ ਨਾਲ ਹੀ ਤੁਰਿਆ ਫਿਰਦਾ ਵਾਂ, ਮੇਰਾ ਵੀ ਕੰਮ ਤਾਂ ਪਤਾ ਨਹੀਂ ਕਿੱਦਾਂ ਹੋਇਆ ਨਾ, ਮਗਰਲੇ ਬੰਨੇ ਸਾਰਾ ਵੇਖਣ ਵਾਲਾ ਸਾਰਾ।
ਚਲ ਠੀਕ ਆ।
ਹਾਂਜੀ ਹਾਂਜੀ, ਚਲੋ ਠੀਕ ਹੈ ਸਰਪੰਚ ਸਾਹਿਬ,
ਹਾਂ,
ਠੀਕ ਆ ਜੀ।
ਕੋਈ ਗੱਲ ਨਹੀਂ।
ਕਿੱਦਾਂ ਹੁਣ ਤੁਹਾਨੂੰ ਠੀਕ ਲੱਗਣ ਡਿਆ?
ਹਾਂ ਠੀਕ ਆ।
ਉੱਥੇ ਤੇ ਯਾਰ ਕਿਤੇ ਮੌਕਾ ਨਹੀਂ ਲੱਗਾ, ਹੁਣ ਕੀ ਕਰਾਂ? ਇਦਾਂ ਕਰਦਾ, ਆਹ ਲਵ ਲੈਟਰ ਇੱਥੇ ਹੀ ਰੱਖ ਦਿੰਦਾ ਵਾਂ, ਜੇ ਪੜ੍ਹ ਲੂ ਤੇ ਤਾਂ ਵੀ ਠੀਕ, ਤੇ ਨਾ ਪੜ੍ਹ ਲੂ ਤੇ ਤਾਂ ਵੀ ਠੀਕ, ਕੋਈ ਗੱਲ ਨਹੀਂ। ਕੱਪੜੇ ਤਾਂ ਉਹਨੇ ਲੈਣ ਆਉਣਾ ਹੀ ਆ ਸਾਰੇ, ਹੈ ਨਾ? ਇੱਥੇ ਰੱਖ ਦਿੰਦਾ ਰਮਾਨ ਨਾਲ, ਜੇ ਮਹਾਰਾਜ ਸੱਚੇ ਪਾਤਸ਼ਾਹ ਗੱਲ ਬਣੀ ਜਾਵੇ ਹੁਣ।
ਚਲੋ ਮੈਂ ਚਾਹ ਪਾਣੀ ਬਣਾਉਂਦੀ ਆ। ਘਰੋਂ ਬਾਹਰ ਚਲ ਜੀਏ, ਵੇ ਕਿੱਦਾਂ ਖਲਾਰੇ ਪਏ ਆ।
ਭਾਬੀ ਜੀ ਖਲਾਰੇ ਹੀ ਹੋਣੇ ਆ, ਜਿੱਥੇ ਸਮਾਨ ਰੱਖ ਕੇ ਚੱਲ ਜਾਂਦੀ ਹਾਂ ਰੋਟੀ ਬਣਾ ਕੇ ਤੁਹਾਡੀ ਲੈ ਕੇ, ਉੱਥੇ ਹੀ ਬਸ ਉਦਾਂ ਹੀ ਉਹ ਛੇਤੀ ਹੁੰਦੀ ਸੀ ਉਧਰ ਦੀ ਵੀ।
ਚੱਲ ਤੂੰ ਏਦਾਂ ਕਰ, ਉਹ ਲਿਫਾਫਾ ਬਾਹਰੋਂ ਲੈ ਆ, ਉਹ ਤੇਰੇ ਵੀਰ ਦੇ ਕੱਪੜੇ ਸਾਰੇ ਵਿੱਚ ਧੋਣ ਵਾਲੇ, ਉਹ ਜਦੋਂ ਕੰਮ ਵਾਲੀ ਆਊਗੀ ਨਾ ਤੇ ਆਪੇ ਧੋ ਲੂਗੀ, ਉਹਨੂੰ ਕੱਢ ਕੇ ਤੇ ਮਸ਼ੀਨ ਦੇ ਵਿੱਚ ਰੱਖ ਦੇ ਤੇ ਮੈਂ ਚਾਹ ਬਣਾਉਣੀ ਘੁੱਟ।
ਠੀਕ ਹੈ ਭਾਬੀ ਜੀ। ਸਹੀ ਗੱਲ ਭਾਬੀ ਜੀ, ਕਿੱਦਾਂ ਕੱਪੜਿਆਂ ਚੋਂ ਸਮੈਲ ਆਉਣ ਡਈ ਆ। ਹਾਏ ਹਾਏ, ਵੀਰ ਦੀ ਦਵਾਈਆਂ ਦਾ ਪਰਚਾ ਨਾਲ ਹੀ ਪਾਤਾ ਭਾਬੀ ਨੇ।
ਤੁਸੀਂ ਮੈਨੂੰ ਪੁੱਛਦੇ ਸੀ ਕਿ ਤੁਸੀਂ ਕਿਹਦੇ ਕਰਕੇ ਇੱਥੇ ਰੁਕੇ ਹੋ। ਮੈਂ ਸਿਰਫ ਤੁਹਾਡੇ ਕਰਕੇ ਹੀ ਰੁਕਿਆ ਹਾਂ, ਕਿਉਂਕਿ ਮੈਂ ਤੁਹਾਨੂੰ ਬਹੁਤ ਪਸੰਦ ਕਰਦਾ ਸੀ। ਜੇ ਤੁਸੀਂ ਵੀ ਮੈਨੂੰ ਪਸੰਦ ਕਰਦੇ ਹੋ ਤਾਂ ਕੱਲ੍ਹ ਸਵੇਰੇ ਅੱਠ ਵਜੇ ਕਾਲਜ ਦਾ ਬਹਾਨਾ ਲਾ ਕੇ ਆ ਜਾਇਓ। ਆ ਮੇਰਾ ਨੰਬਰ ਲਿਖ ਦਿੱਤਾ ਮੈਂ, ਪਲੀਜ਼ ਮੈਨੂੰ ਕਾਲ ਕਰ ਲਿਓ।
ਹੈਲੋ।
ਹਾਂਜੀ।
ਹਾਂਜੀ, ਕੀ ਹਾਲ ਨੇ?
ਮੇਰੇ ਤੇ ਹਾਲ ਠੀਕ ਆ। ਜੇ ਇਹੀ ਗੱਲ ਕਹਿਣੀ ਸੀ ਤੇ ਕਿਤੇ ਮੈਨੂੰ ਕੌਫੀ ਤੇ ਬੁਲਾ ਕੇ ਨਹੀਂ ਕਹਿ ਸਕਦੇ ਸੀ? ਹਿੰਮਤ ਨਹੀਂ ਪਈ?
ਯਾਰ, ਕਿੱਦਾਂ ਹਿੰਮਤ ਪੈ ਜੇ, ਦੱਸ ਮੈਨੂੰ ਪਹਿਲਾਂ। ਮੈਨੂੰ ਡਰ ਸੀ ਕਿ ਜੇ ਤੁਸੀਂ ਮੈਨੂੰ ਜਵਾਬ ਦੇ ਦਿੱਤਾ ਤੇ ਫੇਰ ਦੱਸ ਮੇਰਾ ਕੀ ਬਣੂਗਾ, ਮੇਰਾ ਤੇ ਦਿਲ ਹੀ ਟੁੱਟ ਜਾਣਾ ਸੀ।
ਅੱਛਾ, ਤੇ ਜੇ ਮੈਂ ਹੁਣ ਜਵਾਬ ਦੇ ਦਾਂ ਫੇਰ?
ਤੁਹਾਡਾ ਫੋਨ ਆ ਗਿਆ ਨਾ, ਮੈਨੂੰ ਹੁਣ ਪਤਾ ਲੱਗ ਗਿਆ, ਹੁਣ ਤੁਸੀਂ ਜਵਾਬ ਨਹੀਂ ਦੇਣਾ ਮੈਨੂੰ।
ਅੱਛਾ, ਛੱਡੋ ਸਾਰੀਆਂ ਗੱਲਾਂ ਨੂੰ, ਮੈਨੂੰ ਇਹ ਦੱਸੋ ਵੀ ਮੈਂ ਕਾਲਜ ਕਿਹੜਾ ਬਹਾਨਾ ਲਾ ਕੇ ਆਉਣਾ ਵਾ?
ਯਾਰ, ਕੋਈ ਵੀ ਬਹਾਨਾ ਲਾ ਕੇ ਆ ਜਾ ਕਾਲਜ। ਤੂੰ ਏਦਾਂ ਕਹਿ ਦੀ, ਸਵੇਰੇ ਮਾਰਨਿੰਗ ਚ ਕਹਿ ਦੀ ਵੀ ਮੈਂ ਨਾ ਜਾਣਾ ਵਾ ਰੋਲ ਨੰਬਰ ਲੈਣ ਵਾਸਤੇ, ਹੈ ਕਿ ਨਹੀਂ? ਜਾਂ ਕੋਈ ਵੀ ਬਹਾਨਾ ਯਾਰ, ਕੁੜੀਆਂ ਨਾਲ ਆਉਣਾ ਹੋਵੇ ਤੇ ਕੁੜੀਆਂ ਕੋਲ ਸੌ ਬਹਾਨੇ ਹੁੰਦੇ ਆ।
ਸੋ ਬਹਾਨੇ।
ਕਿਹਦਾ ਫੋਨ ਆ?